ਕਿਸਾਨ ਸਾਥੀਓ, ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਗੱਲ ਕਰਾਂਗੇ ਸ਼ਿਮਲਾ ਮਿਰਚ ਦੀ ਖੇਤੀ ਬਾਰੇ। ਮੈਂ ਦਰਸ਼ਨ ਸਿੰਘ। ਜੋ ਵੀ ਕਿਸਾਨ ਭਰਾ ਸ਼ਿਮਲਾ ਮਿਰਚ ਦੀ ਖੇਤੀ ਕਰਨਾ ਚਾਹੁੰਦੇ ਹਨ ਤਾਂ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣ। ਭਾਵੇਂ ਸ਼ਿਮਲਾ ਮਿਰਚ ਨੂੰ ਆਪਾਂ ਕਈ ਰੁੱਤਾਂ ਦੇ ਵਿੱਚ ਬੀਜਦੇ ਹਾਂ, ਫਿਰ ਵੀ ਸ਼ਿਮਲਾ ਮਿਰਚ ਦੇ ਫਲ ਚੰਗੇ ਮਿਆਰ ਦੇ ਬਣਨ ਲਈ 20 ਤੋਂ 25 ਡਿਗਰੀ ਤਾਪਮਾਨ ਠੀਕ ਰਹਿੰਦਾ ਹੈ, ਕਿਉਂਕਿ ਜ਼ਿਆਦਾ ਗਰਮੀ ਦੇ ਵਿੱਚ ਵੀ ਇੱਕ ਤਾਂ ਫਲ ਘੱਟ ਲੱਗਦਾ ਹੈ ਤੇ ਫੁੱਲ ਪੌਦੇ ਤੋਂ ਸੁੱਕ ਜਾਂਦੇ ਹਨ। ਅਸੀਂ ਸ਼ਿਮਲਾ ਮਿਰਚ ਦੀ ਪਨੀਰੀ ਨੂੰ ਅਕਤੂਬਰ ਦੇ ਆਖਰੀ ਹਫ਼ਤੇ ਜਾਂ ਨਵੰਬਰ ਦੇ ਪਹਿਲੇ ਹਫ਼ਤੇ ਬੀਜ ਸਕਦੇ ਹਾਂ, ਤਾਂ ਜੋ ਅੱਗੇ ਆਪਾਂ ਪੌਦਿਆਂ ਨੂੰ ਪੁੱਟ ਕੇ ਫਰਵਰੀ ਦੇ ਅੱਧ ਵਿੱਚ ਖੇਤ ਵਿੱਚ ਲਗਾ ਦਈਏ। ਅੱਗੇ ਆਪਾਂ ਬੀਜਾਂ ਬਾਰੇ ਗੱਲ ਕਰਾਂਗੇ। ਬੀਜ ਸਾਥੀਓ, ਹਮੇਸ਼ਾ ਚੰਗੀ ਕੰਪਨੀ ਦੇ ਹੀ ਬੀਜੋ, ਜਿਵੇਂ ਕਿ ਸਿੰਜੈਂਟਾ ਕੰਪਨੀ ਦੀ ਇੰਦਰਾ ਮਿਰਚ, ਇਸ ਤੋਂ ਅੱਗੇ ਸੈਮੀਨਸ ਕੰਪਨੀ ਜਾਂ ਕਲਾਊਡ ਜਾਂ ਲਕਸ਼ਮੀ ਇਨਪੁਟ, ਇਹਨਾਂ ਚੰਗੀਆਂ ਕੰਪਨੀਆਂ ਦੇ ਬੀਜ ਹੀ ਬੀਜੋ। ਸ਼ਿਮਲਾ ਮਿਰਚ ਦੀ ਖੇਤੀ ਕਰਨ ਲਈ ਜ਼ਮੀਨ ਚੰਗੀ ਉਪਜਾਊ ਤੇ ਜਲ ਨਿਕਾਸ ਵਾਲੀ ਹੋਣੀ ਚਾਹੀਦੀ ਹੈ, ਕਿਉਂਕਿ ਜੇਕਰ ਖੇਤ ਦੇ ਵਿੱਚ ਜ਼ਿਆਦਾ ਦੇਰ ਪਾਣੀ ਖੜ੍ਹਾ ਰਹੇ ਤਾਂ ਉਸ ਨਾਲ ਪੌਦੇ ਸੁੱਕ ਜਾਂਦੇ ਹਨ, ਕਿਉਂਕਿ ਪੌਦਿਆਂ ਦੀਆਂ ਜੜ੍ਹਾਂ ਗਲ ਜਾਂਦੀਆਂ ਹਨ।
ਦੀ ਪਾਈ ਅੱਧਾ ਕਿਲੋ ਪਿਆ ਜੀ।
ਤੇ ਖੇਤ ਦੀ ਤਿਆਰੀ ਸਮੇਂ ਸਾਨੂੰ ਗਲੀ ਸੜੀ ਰੂੜੀ ਦੀਆਂ ਦੋ ਤਿੰਨ ਟਰਾਲੀਆਂ, ਇਸ ਤੋਂ ਇਲਾਵਾ ਨਾਈਟ੍ਰੋਜਨ ਤੇ ਸੁਪਰ ਫਾਸਫੇਟ ਦਾ ਛਿੱਟਾ ਦੇ ਕੇ ਉਸ ਤੋਂ ਬਾਅਦ ਜੁਤਾਈ ਕਰੋ ਤੇ ਖੇਤ ਦੇ ਵਿੱਚ ਬੈੱਡ ਬਣਾ ਦਿਓ। ਤੇ ਜੇ ਆਪਾਂ ਫਾਸਲੇ ਦੀ ਗੱਲ ਕਰੀਏ ਤਾਂ ਲਾਈਨ ਤੋਂ ਲਾਈਨ ਦਾ ਫਾਸਲਾ ਆਪਾਂ 2.5 ਫੁੱਟ ਦਾ ਰੱਖ ਸਕਦੇ ਹਾਂ ਤੇ ਬੂਟੇ ਤੋਂ ਬੂਟੇ ਦਾ ਫਾਸਲਾ 1 ਫੁੱਟ ਦਾ ਰੱਖੋ। ਬੂਟੇ ਖੇਤ ਵਿੱਚ ਲਗਾਉਣ ਤੋਂ ਤੁਰੰਤ ਬਾਅਦ ਪਾਣੀ ਲਗਾ ਦਿਓ। ਉਸ ਤੋਂ ਬਾਅਦ ਆਪਾਂ ਲੋੜ ਮੁਤਾਬਕ, ਮੌਸਮ ਮੁਤਾਬਕ 8 ਜਾਂ 10 ਦਿਨਾਂ ਤੋਂ ਪਾਣੀ ਦੇ ਸਕਦੇ ਹਾਂ।
ਇਸ ਤਰ੍ਹਾਂ ਸਾਥੀਓ, 3 ਮਹੀਨਿਆਂ ਤੋਂ ਬਾਅਦ ਆਪਣੇ ਫਸਲ ਜੋ ਮਿਰਚਾਂ ਤੁੜਾਈ ਲਈ ਤਿਆਰ ਹੋ ਜਾਣਗੀਆਂ ਤੇ ਆਪਾਂ ਫਲ ਦੇ ਮਿਆਰ ਦੇ ਹਿਸਾਬ ਦੇ ਨਾਲ ਤੁੜਾਈ ਕਰ ਸਕਦੇ ਹਾਂ ਪਹਿਲੀ। ਤੇ ਅੱਗੇ ਆਪਾਂ ਗੱਲ ਕਰਾਂਗੇ ਇਸ ਵਿੱਚ ਆਉਣ ਵਾਲੀਆਂ ਸਮੱਸਿਆਵਾਂ ਦੀ। ਮੇਨ ਸਮੱਸਿਆ ਇਹਦੇ ਵਿੱਚ ਮਾਈਟ ਤੇ ਥ੍ਰਿਪ ਦੀ ਆਉਂਦੀ ਹੈ, ਜਿਸ ਨਾਲ ਪੱਤੇ ਆ ਜਿਹੜੇ ਇਕੱਠੇ ਹੋ ਜਾਂਦੇ ਹਨ। ਇਸ ਦੀ ਰੋਕਥਾਮ ਲਈ ਆਪਾਂ ਮੈਲਾਥੀਨ ਦਵਾਈ ਜਾਂ ਇੱਕ ਐਵਾਸਿਨ ਦਵਾਈ ਵੀ ਆਉਂਦੀ ਹੈ ਤੇ ਉਸ ਦਾ ਛਿੜਕਾਅ ਕਰ ਸਕਦੇ ਹਾਂ। ਇਸ ਤੋਂ ਇਲਾਵਾ ਸਾਥੀਓ, ਤੇਲਾ ਤੇ ਸੁੰਡੀ, ਸੁੰਡੀ ਜੋ ਕਿ ਫਲਾਂ ਦੇ ਵਿੱਚ ਮੋਰੀਆਂ ਕਰ ਦਿੰਦੀ ਹੈ, ਇਸ ਦੀ ਰੋਕਥਾਮ ਲਈ ਆਪਾਂ ਨੂੰ 15 ਤੋਂ 20 ਦਿਨਾਂ ਦੇ ਵਕਫੇ ਦੇ ਹਿਸਾਬ ਨਾਲ ਸਪਰੇਅ ਕਰਦੇ ਰਹਿਣਾ ਚਾਹੀਦਾ ਹੈ।
ਡੀਡੀ ਪਾਈ ਹੱਥ ਲੋ ਪਿਆ ਜੀ।
ਕਿਸਾਨ ਭਰਾਵੋ, ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।